ਕਲਾਕਾਰਾਂ ਨੇ ਹਮਦਰਦੀ ਪ੍ਰਗਟ ਕੀਤੀ ਕਿ ਅਸੀਂ ਤੇਰੇ ਨਾਲ ਖੜੇ ਹਾਂ ਯਾਰ।
Shree Brar ਵੀ ਬੋਲਿਆ, kaka ਵੀ ਬੋਲਿਆ, ਕੌਣ ਖੜਾ ਉਹਨਾਂ ਦੇ ਨਾਲ? ਜਦੋਂ ਸੁਨੰਦਾ ਜੀ ਦਾ ਰੋਲਾ ਪਿਆ, ਉਹ ਤਾਂ ਸਾਰਿਆਂ ਨੇ ਕਮੈਂਟ ਕੀਤੇ ਆ ਕਿ ਹਾਂਜੀ support to Sunanda, support to Sunanda. ਬਾਕੀਆਂ ਨੂੰ ਕਿਉਂ ਨਹੀਂ ਸਪੋਰਟ ਕਰਦੇ? ਕਿਉਂਕਿ ਉਹ ਲੇਡੀਜ਼ ਆ, ਠੀਕ ਆ। ਬੰਦਿਆਂ ਦੇ ਵੀ ਬੜੇ ਦੁੱਖ ਹੁੰਦੇ ਆ, ਜਿਹੜੇ ਜੈਂਟਸ ਹੁੰਦੇ ਆ ਉਹ ਦੁੱਖ ਜ਼ਿਆਦਾ ਦੱਸਦੇ ਨਹੀਂ, ਜਿਹੜੇ ਲੇਡੀਜ਼ ਦੇ ਦੁੱਖ ਹੁੰਦੇ ਉਹ ਬੜੇ ਝਲਕ ਕੇ ਬਾਹਰ ਆ ਜਾਂਦੇ ਯਾਰ ਕਿ ਰੋ ਪਈ, ਠੀਕ ਆ। ਹੁਣ ਉਹਨਾਂ ਦਾ ਤਾਂ ਮਸਲਾ ਨਿਬੜ ਗਿਆ ਨਾ। ਜੇ ਮੈਂ ਅੱਜ ਬੋਲਿਆ, ਮੈਨੂੰ ਤਾਂ ਕਿਸੇ ਤੋਂ ਉਮੀਦ ਹੀ ਹੈ ਨਹੀਂ ਖੜਨ ਦੀ। ਫੀਮੇਲ ਦੇ ਲਈ ਬਣਿਆ ਹੋਇਆ ਈਓ ਵਿੰਗ ਜੋ ਵੀ ਆ, ਯਾਰ ਜੈਂਟਸ ਲਈ ਵੀ ਬਣਨਾ ਚਾਹੀਦਾ। ਇਹਨੇ ਲਾਸਟ ਮੈਸੇਜ ਇਹ ਕੀਤਾ ਸੀਗਾ ਕਿ ਬਾਈ ਰਿਕੁਐਸਟ ਆ, ਡਾਇਰੈਕਟ ਹੀ ਦੇਖ ਲਓ, ਨੈੱਟ ਤੇ ਤਾਂ ਹਰ ਕੋਈ ਲਾਈਵ ਆ ਜਾਂਦਾ। ਮੈਂ ਕਿਹਾ ਵੀਰ ਉਹਨੂੰ ਕਹਿ ਦੋ ਕੋਈ ਗੱਲ ਨਹੀਂ, ਡਾਇਰੈਕਟ ਦੇਖ ਲਾਂ ਯਾਰ, ਗੋਲੀ ਥੋੜੀ ਮਾਰ ਦੂਗਾ। ਡਾਇਰੈਕਟ ਦੇਖਣ ਦਾ ਮਤਲਬ ਕੀ ਆ? ਫੋਨ ਕਰਾ ਦੂਗਾ। ਐਨੀ ਰਿਵਰਟ ਵੀਰ ਜੀ, ਐਨੀ ਰਿਵਰਟ ਵੀਰ ਜੀ, ਪਾਜੀ ਬਸ ਭੇਜਦਾ, ਇੱਦਾਂ ਹੀ ਲੰਘਦੇ ਗਏ ਦਸ ਗਿਆਰਾਂ ਮਹੀਨੇ।
ਸੀ ਕਿ ਵਿਦੇਸ਼ 'ਚ ਬੈਠੇ ਹੋਣ ਕਰਕੇ ਥੋੜੀ ਜਿਹੀ ਪਰਵਾਹ ਘੱਟ ਮੰਨਦੇ ਆ ਵੀ ਸਾਡਾ ਕਿਹੜਾ ਕੁਝ ਵਿਗੜ ਜਾਣਾ।
ਦੇਖੋ ਐਟ the and ਤਾਂ ਇੰਡੀਆ 'ਚ ਹੀ ਆਉਣਾ ਤੁਸੀਂ। ਦੋ ਹਜ਼ਾਰ ਚੌਵੀ ਇਹ ਮੈਨੂੰ ਕਹਿੰਦਾ ਗੁਰ ਸਿੱਧੂ ਦੀ ਨਾ ਸਿਸਟਰ ਦਾ ਵਿਆਹ ਤੇ ਭਾਜੀ ਇੱਕ ਬੜੀ ਵੱਡੀ ਪ੍ਰੋਬਲਮ ਹੋ ਗਈ। ਮੈਂ ਇਹਦੇ ਤੋਂ ਮਾਸਟਰ ਮੰਗਿਆ ਨਾ ਗਾਣੇ ਦਾ, ਕਹਿੰਦਾ ਭਾਜੀ ਗੁਰ ਸਿੱਧੂ ਦੀ ਸਿਸਟਰ ਦਾ ਵਿਆਹ ਤੇ ਇੱਦਾਂ ਇੱਦਾਂ ਕਰਕੇ ਨਾ ਤੁਹਾਡੀ ਫਾਈਲ ਜਿਹੜੀ ਨਾ ਕਰਪਟ ਹੋ ਗਈ। ਮੈਂ ਕਿਹਾ ਯਾਰ ਤੂੰ ਮੈਨੂੰ ਇੱਕ ਗੱਲ ਦੱਸ, ਤੁਸੀਂ ਜਿਹੜੇ ਆਪਣੇ ਗਾਣੇ ਲੈ ਕੇ ਆਏ, ਉਹ ਵੀ ਕਰਪਟ ਹੋ ਗਏ?
ਪੰਜਾਬੀ ਕਲਾਕਾਰਾਂ ਦੇ ਨਾਲ ਜਦੋਂ ਵਧੀਕੀ ਹੋ ਜਾਂਦੀ ਹੈ ਤੇ ਫਿਰ ਆਖਰਕਾਰ ਮੀਡੀਆ ਸਾਹਮਣੇ ਕਿਉਂ ਆਉਣਾ ਪੈਂਦਾ ਹੈ? ਅੱਜ ਫਿਰ ਇੱਕ ਪ੍ਰੈਸ ਕਾਨਫਰੰਸ ਹੋਈ ਜਿਸ ਦੇ ਵਿੱਚ ਇੱਕ ਪ੍ਰਸਿੱਧ ਪੰਜਾਬੀ ਕਲਾਕਾਰ Nawab ਸਾਹਮਣੇ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਮੇਰੇ ਨਾਲ ਵੀ ਧੋਖਾਧੜੀ ਹੋਈ ਹੈ, ਮੇਰੇ ਨਾਲ ਵੀ ਧੱਕਾ ਹੋਇਆ, ਇੱਥੋਂ ਤੱਕ ਕਿ ਇਹਨਾਂ ਦਾ ਕਰੀਅਰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਗਈ। ਕਿਸ ਉੱਤੇ ਦੋਸ਼ ਲਾ ਰਹੇ ਨੇ Nawab ਕਲਾਕਾਰ ਸਾਡੇ ਨਾਲ ਖੁਦ ਬੈਠੇ ਆ, ਉਹਨਾਂ ਤੋਂ ਜਾਣਦੇ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਪੰਜਾਬੀ ਕਲਾਕਾਰ ਸਾਹਮਣੇ ਆਏ ਜਿਹੜੇ ਕਹਿੰਦੇ ਕਿ ਸਾਡੇ ਨਾਲ ਵਧੀਕੀ ਹੋ ਗਈ, ਸੁਣੀ ਨਹੀਂ ਜਾ ਰਹੀ। ਕੀ ਇਹਨਾਂ ਨੇ ਪੁਲਿਸ ਤੱਕ ਪਹੁੰਚ ਕੀਤੀ? ਇਹ ਚਾਹੁੰਦੇ ਕੀ ਨੇ ਤੇ ਕੌਣ ਇਹਨਾਂ ਨਾਲ ਵਧੀਕੀ ਕਰ ਗਿਆ, ਕੌਣ ਧੋਖਾਧੜੀ ਕਰ ਗਿਆ, ਕਿੰਨੇ ਪੈਸੇ ਇਹਨਾਂ ਤੋਂ ਲਏ ਗਏ ਤੇ ਗੀਤ ਕਿਉਂ ਨਹੀਂ ਆਏ, ਜੇ ਨਹੀਂ ਆਏ ਤੇ ਉਸ ਦੀ ਵਜ੍ਹਾ ਕੀ ਹੈ? ਸਾਰੀ ਗੱਲਬਾਤ ਇਹਨਾਂ ਤੋਂ ਹੀ ਜ਼ੁਬਾਨੀ ਜਾਣਨ ਦੀ ਕੋਸ਼ਿਸ਼ ਕਰਾਂਗੇ। Nawab ਜੀ, ਵੈਸੇ ਤਾਂ ਤੁਹਾਡੇ ਬਹੁਤ ਸਾਰੇ ਗਾਣੇ ਆ ਜਿਹੜੇ ਸੁਪਰ ਹਿੱਟ ਜਾਂਦੇ ਆ, ਤੁਹਾਡਾ ਇੱਕ ਨਾਮ ਬਣਦਾ, ਇੱਕ ਉੱਭਰਦੇ ਕਲਾਕਾਰ ਵਜੋਂ ਤੁਹਾਨੂੰ ਦੇਖਦੇ ਆ। ਜਦੋਂ ਅੱਗੇ ਕੈਰੀਅਰ ਦੀ ਸ਼ੁਰੂਆਤ ਹੋ ਜਾਂਦੀ ਹੈ, ਚੱਲਣਾ ਸੀ ਪੂਰਾ ਸਹੀ ਤਰੀਕੇ ਦੇ ਨਾਲ, ਇਹ ਜੀ ਕਿੱਥੇ ਬ੍ਰੇਕ ਲੱਗਦੀ ਹੈ, ਕੌਣ ਤੁਹਾਨੂੰ ਰਸਤੇ ਵਿੱਚ ਮਿਲ ਗਿਆ, ਟੱਕਰ ਗਿਆ ਕਿ ਤੁਹਾਡੇ ਕਰੀਅਰ ਦੇ ਵਿੱਚ ਫਿਰ ਬ੍ਰੇਕ ਲੱਗਣੀ ਸ਼ੁਰੂ ਹੋ ਜਾਂਦੀ ਹੈ?
ਦੇਖੋ ਇਹ ਇਹ ਮਸਲਾ ਹੈ ਜੀ ਦੋ ਹਜ਼ਾਰ ਬਾਈ ਦਾ, ਠੀਕ ਹੈ।
ਜੀ
ਅਸੀਂ ਡੀਲ ਕੀਤੀ ਸੀਗੀ ਪੰਜ ਗਾਣਿਆਂ ਦੀ gur Sidhu ਮਿਊਜ਼ਿਕ ਡਾਇਰੈਕਟਰ ਦੇ ਨਾਲ, ਜਿਨ੍ਹਾਂ ਨੇ ਸਾਨੂੰ ਇੱਕ ਵੀਕ ਦੇ ਵਿੱਚ ਡੰਮੀਆਂ ਤਿਆਰ ਕਰਕੇ ਦੇਤੀਆਂ ਦੋ, ਅਸੀਂ ਇਹਨਾਂ ਨੂੰ ਪੇਮੈਂਟ ਕਰਤੀ, ਠੀਕ ਹੈ।
ਜੀ ਜੀ, ਜੀ
ਇਹਨਾਂ ਨੂੰ ਆਪਾਂ ਢਾਈ ਲੱਖ ਔਨ the support ਹੀ ਕਰਤੀ ਇਹਨਾਂ ਨੂੰ ਆਪਾਂ ਕਿ ਠੀਕ ਹੈ ਯਾਰ, ਜਿਹੜਾ ਬੰਦਾ ਇੰਨਾ ਸੁਪਰ ਫਾਸਟ ਆ ਕਿ ਠੀਕ ਹੈ ਯਾਰ, ਇਹ ਤਾਂ ਇੱਕ ਦੋ ਮਹੀਨਿਆਂ ਦੇ ਵਿੱਚ ਇੱਕ ਇਹਨਾਂ ਨੇ ਆਪਾਂ ਨੂੰ ਪੰਜ ਗਾਣੇ ਦੇ ਦੇਣੇ ਆ, ਕੋਈ ਵੱਡੀ ਗੱਲ ਨਹੀਂ।
ਜੀ ਜੀ
ਤਦ ਦੋ ਮਹੀਨਿਆਂ ਬਾਅਦ ਆਪਾਂ ਫਿਰ ਇਹਨਾਂ ਨੂੰ ਢਾਈ ਲੱਖ ਫਿਰ ਦੇਤੀ ਪੇਮੈਂਟ, ਤਾਂ ਟੋਟਲ ਪੰਜ ਲੱਖ ਹੋ ਗਈ।
ਜੀ ਜੀ।
ਕਰਦੇ ਕਰਾਂਦੇ ਭਾਜੀ ਬਸ ਅਸੀਂ ਵਾਪਸ ਪਹੁੰਚ ਗਏ ਹਾਂ, ਬਸ ਸਾਡੇ ਵੀ ਸ਼ੂਟ ਚੱਲ ਰਿਹਾ ਤੇ ਲੱਲਾ kaka ਜੋ ਵੀ ਹੁੰਦਾ।
ਜੀ
ਫਿਰ ਇਹਨਾਂ ਦਾ ਮੈਨੂੰ ਮੈਸੇਜ ਆਉਂਦਾ, ਭਾਜੀ ਪੇਮੈਂਟ ਕਰਾ ਦਿਓ ਤੇ ਆਪਾਂ ਸਾਰਾ ਕੁਝ ਡਨ ਕਰ ਦੇਣਾ, ਬਸ ਮਤਲਬ ਜਲਦੀ ਤੋਂ ਜਲਦੀ ਆਪਾਂ ਡਨ ਕਰ ਦੇਣਾ, ਠੀਕ ਆ।
ਜੀ ਜੀ
ਉਹ ਤੁਹਾਨੂੰ ਮੈਂ ਚੈਟ ਸਾਰੀ ਦਿਖਾ ਹੀ ਦਿੱਤੀ ਆ।
ਜੀ
ਤੇ ਫਿਰ ਆਪਾਂ ਇਹਨਾਂ ਨੂੰ ਫਿਰ ਦੋ ਲੱਖ ਰੁਪਇਆ ਜਿਹੜਾ ਉਹ ਆਪਾਂ ਫਿਰ ਦੇ ਦਿੰਦੇ ਹਾਂ ਇਹਨਾਂ ਨੂੰ, ਤਾਂ ਟੋਟਲ ਸੱਤ ਲੱਖ ਰੁਪਇਆ ਹੋ ਗਿਆ।
ਹੂੰ ਜੀ।
ਆਪਾਂ ਇਹਨਾਂ ਨੂੰ ਦੇਣਾ ਸੀਗਾ ਇੱਕ ਅੱਸੀ ਦੇ ਹਿਸਾਬ ਨਾਲ ਪੰਜ ਗਾਣੇ, ਠੀਕ ਆ।
ਜੀ
ਤਾਂ I think so ਅੱਸੀ ਬਿਆਸੀ ਪਰਸੈਂਟ ਆਪਾਂ ਇਹਨਾਂ ਨੂੰ ਪੇਮੈਂਟ ਦੇ ਦਿੱਤੀ।
ਜੀ।
ਫਿਰ ਇਹਨਾਂ ਨੇ ਸਾਡੇ ਮੈਸੇਜ ਜਿਹੜੇ ਆ ਉਹ ਦੇਖਣੇ ਬੰਦ ਕਰਤੇ।
ਹੂੰ
ਇਹ ਗੱਲ ਹੈ ਨਵੰਬਰ ਦੀ। ਮੈਂ ਨਵੰਬਰ 'ਚ ਇਹਨਾਂ ਨੂੰ ਮੈਸੇਜ ਕਰਕੇ ਭੇਜਿਆ ਤੇ ਮੈਂ ਇਹਨਾਂ ਨੂੰ ਅਕਾਊਂਟ ਨੰਬਰ ਵੀ ਭੇਜਤਾ ਆਪਦਾ। ਮੈਂ ਕਿਹਾ ਯਾਰ ਭਾਜੀ ਜੇ ਨਹੀਂ ਕੰਮ ਕਰਨਾ ਤਾਂ ਕੋਈ ਗਿਲਾ ਸ਼ਿਕਵਾ ਨਹੀਂ, ਤੁਸੀਂ ਆਪਣਾ ਪੇਮੈਂਟ ਰਿਵਰਸ ਕਰ ਦਿਓ।
ਹੂੰ ਜੀ।
ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਨਾਲ ਦੀ ਨਾਲ ਮੈਨੂੰ ਮਾਸਟਰ ਵਾਲੇ ਦਾ ਉਹ ਭੇਜਤਾ, ਮਿਕਸ ਮਾਸਟਰ ਵਾਲੇ ਦਾ।
ਜੀ ਜੀ
ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਉਹ ਇੱਕ ਗਾਣੇ ਦਾ ਮਿਊਜ਼ਿਕ ਜਿਹੜਾ ਉਹ ਆਪਾਂ ਨੂੰ ਪਸੰਦ ਨਹੀਂ, ਉਹ ਥੋੜ੍ਹਾ ਜਿਹਾ ਚੇਂਜ ਕਰ ਦਿਓ। ਚਲੋ ਜਨਰੇਸ਼ਨ ਸਾਲ ਟੂ ਸਾਲ ਚੇਂਜ ਹੁੰਦੀ ਰਹਿੰਦੀ ਹੈ ਕਿ ਆਪਾਂ ਥੋੜ੍ਹਾ ਜਿਹਾ ਉਹਨੂੰ ਹੋਰ ਕੋਈ ਵਧੀਆ ਕਰ ਦਈਏ ਮਿਊਜ਼ਿਕ।
ਜੀ ਜੀ। ਮਤਲਬ ਉਹਨਾਂ ਨੇ ਜਿਹੜਾ ਕੰਮ ਬਣਾ ਕੇ ਦਿੱਤਾ ਤੁਹਾਨੂੰ ਪਸੰਦ ਨਹੀਂ ਆਉਂਦਾ, ਤੁਸੀਂ ਉਹਦੇ 'ਚ ਸੁਜੈਸ਼ਨ ਦੇ ਰਹੇ ਹੋ।
ਹਾਂ, ਮੈਨੂੰ ਇੱਕ ਗਾਣਾ ਪਸੰਦ ਸੀਗਾ ਕਿਉਂਕਿ ਮੈਨੂੰ ਇੱਦਾਂ ਲੱਗਦਾ ਕਿ ਮੈਂ ਅੱਜ ਵੀ ਜਿੰਨ ਜਿੰਨੇ ਵੀ ਆਰਟਿਸਟਾਂ ਮਿਊਜ਼ਿਕ ਡਾਇਰੈਕਟਰਾਂ ਨਾਲ ਕੰਮ ਕੀਤਾ, ਮੈਂ ਆਪਦੇ ਹਿਸਾਬ ਨਾਲ ਥੋੜ੍ਹਾ ਜਿਹਾ ਮਿਊਜ਼ਿਕ ਬਣਾਉਣਾ, ਠੀਕ ਹੈ।
ਜੀ ਜੀ
ਕਿ ਚਲੋ ਜੋ ਦੇਖੋ ਸਾਡੀ ਵੀ ਟੀਮ ਹੁੰਦੀ ਹੈ, ਅਸੀਂ ਦਸ ਜਣਿਆਂ ਨੂੰ ਸੁਣਾਉਣਾ ਯਾਰ ਕਿਹੜੀ ਚੀਜ਼ ਵਧੀਆ ਇਹਦੇ ਚੋਂ। ਇੱਕ ਗਾਣਾ ਬਹੁਤ ਵਧੀਆ ਸੀਗਾ, ਸਾਰਿਆਂ ਨੇ ਬਹੁਤ ਉਹ ਕੀਤਾ, ਅਤੇ ਦੂਜਾ ਗਾਣਾ ਹੋ ਗਿਆ ਯਾਰ ਇਹ ਨਾ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਕੋ ਕਾਪੀ ਵੀ ਲੱਗਦਾ ਕਿ ਆਪਾਂ ਉਹਨੂੰ ਕਿ ਯਾਰ ਚੇਂਜ ਕਰ ਦੇ ਕਿ ਹੋਰ ਕੁਛ ਕਰ ਦੂਗਾ।
ਜੀ ਜੀ ਜੀ।
ਬਟ ਉਹ ਚਲੋ ਹਰ ਇੱਕ ਬੰਦਾ ਇਹ ਕਹਿੰਦਾ ਯਾਰ ਕਿ ਤੁਸੀਂ ਕਲੇਸ਼ ਵਿੱਚੋਂ ਬਚੋ।
ਹੂੰ
ਅਤੇ ਇਹਨੇ ਮੈਨੂੰ ਮਾਸਟਰ ਵਾਲੇ ਦਾ ਨੰਬਰ ਭੇਜਤਾ।
ਜੀ।
ਫਿਰ ਕਹਿੰਦੇ ਭਾਜੀ ਤੁਸੀਂ ਕਰਾ ਲਓ, ਇਹਨਾਂ ਨਾਲ ਗੱਲ ਕਰ ਲਓ।
ਹੂੰ
ਮੈਂ ਮਾਸਟਰ ਵਾਲੇ ਨੂੰ ਫੋਨ ਕੀਤਾ, ਬਟ ਉਹਨੇ ਮੇਰਾ ਫੋਨ ਨਹੀਂ ਚੱਕਿਆ। ਮੈਂ ਇਹਨਾਂ ਮੈਂ ਕਿਹਾ ਭਾਜੀ ਮਾਸਟਰ ਵਾਲਾ ਫੋਨ ਨਹੀਂ, ਮਤਲਬ ਤੁਸੀਂ ਇਹ ਦੇਖੋ ਕਿ ਇਹਨਾਂ ਬੰਦਿਆਂ ਕੋਲ ਇੰਨਾ ਵੀ ਟਾਈਮ ਨਹੀਂ ਕਿ ਤੁਸੀਂ ਮੈਨੂੰ ਮਾਸਟਰ ਕਰਾ ਕੇ ਗਾਣਾ ਦੇ ਦਿਓ।
ਹੂੰ ਹੂੰ ਤੁਸੀਂ ਪੈਸੇ ਪੇ ਕੀਤੇ ਆ।
ਹਾਲਾਂਕਿ ਡਿਊਟੀ ਇਹਨਾਂ ਦੀ ਆ, ਮੇਰੀ ਡਿਊਟੀ ਨਹੀਂ ਮਾਸਟਰ ਕਰਾਉਣ ਦੀ। ਹਾਂ, ਮਾਸਟਰ ਕਰਾਉਣ ਦੀ ਮੇਰੀ ਡਿਊਟੀ ਨਹੀਂ ਇੱਕ ਪਰਸੈਂਟ ਵੀ, ਠੀਕ ਆ। ਮੈਂ ਮਾਸਟਰ ਵਾਲੇ ਨੂੰ ਫਿਰ ਇਹਨੇ ਕਿਹਾ ਕਿ ਭਾਜੀ ਮੈਂ ਉਹਨਾਂ ਨੂੰ ਮੈਸੇਜ ਕਰਦਾ ਮਿਕਸ ਮਾਸਟਰ ਵਾਲਿਆਂ ਨੂੰ।
ਜੀ
ਫਿਰ ਉਹਨਾਂ ਨਾਲ ਮੇਰੀ ਗੱਲ ਹੋਈ, ਮੈਂ ਚਲੋ ਉਹਨਾਂ ਤੋਂ ਕਰਾ ਲਏ, ਦਸ ਕੁ ਦਿਨ ਲੱਗੇ ਸਾਨੂੰ ਮਾਸਟਰ ਕਰਨ ਨੂੰ।
ਜੀ।
ਅਤੇ ਹੋਪ ਕਿਤੇ ਨਾ ਕਿਤੇ ਚਲੋ ਮਿਊਜ਼ਿਕ ਡਾਇਰੈਕਟਰ ਮਾਸਟਰ ਵਾਲੇ ਨਾਲ ਗੱਲ ਕਰੇ, ਉਹਨਾਂ ਨੂੰ ਤਾਂ ਇੱਕ ਜਾਂ ਦੋ ਦਿਨਾਂ 'ਚ ਦੇ ਦਿੰਦੇ ਆ, ਬਟ ਚਲੋ ਕਿਤੇ ਨਾ ਕਿਤੇ ਅਸੀਂ ਨਹੀਂ ਉਹਨਾਂ ਨੂੰ ਇੰਨਾ ਕੰਮ ਦਿੰਦੇ ਕਿਉਂਕਿ ਉਹ ਕੰਮ ਦਿੰਦੇ ਆ ਉਹਨਾਂ ਨੂੰ।
ਆਮ ਲੋਕਾਂ ਨੂੰ ਨਾ ਜਦੋਂ ਕੋਈ ਮੁੱਦਾ ਉੱਠਦਾ ਕਲਾਕਾਰ ਦਾ, ਤਕਨੀਕੀ ਪ੍ਰੋਬਲਮ ਕੀ ਆਈ ਤੁਹਾਨੂੰ ਰਾਹ ਦੇ ਵਿੱਚ, ਉਹਦੇ ਨਾਲ ਕੰਸਰਨ ਨਹੀਂ ਹੁੰਦਾ। ਉਹ ਤਾਂ ਸਿੱਧਾ ਦੇਖਦੇ ਆ ਕਿ ਧੋਖਾ ਕਿੱਥੇ ਹੋਇਆ। ਤੁਸੀਂ ਪੈਸੇ ਦੇ ਦਿੱਤੇ, ਕੰਮ ਤੁਹਾਡਾ ਹੋਇਆ ਨਹੀਂ, ਉਸ ਬਦਲੇ ਵਿੱਚ ਤੁਹਾਡਾ ਕੰਸਰਨ ਇੱਥੇ ਤੱਕ ਸੀ। ਫਿਰ ਤੁਹਾਨੂੰ ਲੱਗਿਆ ਨਹੀਂ ਕਿ ਜੇ ਗੱਲ ਨਹੀਂ ਬਣ ਰਹੀ, ਕਿਉਂਕਿ ਅੱਜ ਕੱਲ੍ਹ ਨਾ ਜਦੋਂ ਵਿਵਾਦ ਉੱਠਦਾ, ਇਹ ਸਲਾਹ ਦਿੱਤੀ ਜਾ ਰਹੀ ਹੈ ਸੀਨੀਅਰ ਆਰਟਿਸਟ ਵੱਲੋਂ ਕਿ ਜਦੋਂ ਕੋਈ ਇਸ ਤਰ੍ਹਾਂ ਦੀ ਵਿਵਾਦ ਉੱਠ ਵੀ ਜਾਂਦਾ ਨਾ ਜਾਂ ਨਹੀਂ ਗੱਲ ਬਣਦੀ, ਤਾਂ ਵਿੱਚ ਦੋ ਬੰਦੇ ਪਾ ਲਓ, ਸੁਲਝਾ ਲਓ ਮਸਲਾ, ਕਿਉਂ ਜਾਣਾ ਕੋਰਟ ਕਚਹਿਰੀਆਂ ਤੱਕ?
ਨਹੀਂ, ਮੈਂ ਤੁਹਾਨੂੰ ਉਹ ਵੀ ਗੱਲ ਦੱਸਦਾ ਕਿ ਉਦੋਂ ਬਾਅਦ ਇਹਨਾਂ ਨੇ ਦਸ ਮਹੀਨੇ ਮੇਰੇ ਮੈਸੇਜ ਨਹੀਂ ਦੇਖੇ।
ਆਫ ਕੋਰਸ ਮੈਨੂੰ ਗੁੱਸਾ ਚੜੂਗਾ ਯਾਰ ਕਿ ਮੈਂ ਇੱਕ ਅੱਛਾ ਆਰਟਿਸਟ, ਚਲੋ ਠੀਕ ਹੈ, ਅਸੀਂ ਕਿਤੇ ਨਾ ਕਿਤੇ ਪੰਜਾਹ ਪਰਸੈਂਟ ਆਰਟਿਸਟ ਠੀਕ ਹੈ ਵਧੀਆ ਚ ਹੋਣੇ ਆ, ਬਟ ਜੇ ਸਾਡੇ ਨਾਲ ਹੀ ਇੱਦਾਂ ਕਰ ਰਹੇ ਆ, ਜੇ ਸਾਡੇ ਨਹੀਂ ਮੈਸੇਜ ਦੇਖ ਰਹੇ, ਫਿਰ ਉਹ ਤੋਂ ਬਾਅਦ ਫਿਰ ਇਹਨਾਂ ਦੇ ਰਿਪਲਾਈ ਆਉਂਦਾ, ਭਾਜੀ ਉਹ ਵੋਕਲ ਭੇਜੋ ਆਪਾਂ ਕਰੀਏ ਕਰੀਏ।
ਜੀ। ਹੂੰ
ਫਿਰ ਕਿਤੇ ਨਾ ਕਿਤੇ ਆਰਟਿਸਟ ਨੂੰ ਹੋਪ ਹੋ ਜਾਂਦੀ, ਚਲੋ ਠੀਕ ਹੈ ਯਾਰ, ਚਲ ਕਿਤੇ ਨਾ ਸਟਕ ਹੋਊਗਾ।
ਹੂੰ
ਅਸੀਂ ਫਿਰ ਇਹਨਾਂ ਨੂੰ ਵੋਕਲ ਭੇਜਦੇ ਹਾਂ, ਇਹ ਡਾਊਨਲੋਡ ਹੀ ਨਹੀਂ ਕਰਦੇ ਮਹਾਰਾਜ ਜੀ ਅੱਗੋਂ ਵੋਕਲ, ਕਿਉਂਕਿ ਵੋਈ ਟਰਾਂਸਫਰ ਸੱਤ ਦਿਨਾਂ ਲਈ ਹੁੰਦਾ, ਇਹ ਡਾਊਨਲੋਡ ਨਹੀਂ ਕਰਦੇ।
ਅੱਛਾ ਜੀ।
ਫਿਰ ਉਹ ਗੈਪ ਪੈਂਦੇ ਪੈਂਦੇ ਫਿਰ ਚਾਰ ਪੰਜ ਮਹੀਨੇ ਫਿਰ ਲੰਘ ਗਏ, ਠੀਕ ਆ। ਫਿਰ ਫਿਰ ਅਸੀਂ ਕਿਤੇ ਨਾ ਕਿਤੇ ਯਾਰ ਉਹ ਹੋ ਜਾਂਦੇ ਯਾਰ ਕੀ ਕਰੀਏ। ਫਿਰ ਅਸੀਂ ਇਹਨਾਂ ਨੂੰ ਮੈਸੇਜ ਕਰਦੇ ਹਾਂ, ਫਿਰ ਇਹਨਾਂ ਦਾ ਰਿਵਰਟ ਆਉਂਦਾ, ਭਾਜੀ ਹੁਣ ਤੁਸੀਂ ਛੇ ਮਹੀਨਿਆਂ ਬਾਅਦ, ਤੁਸੀਂ ਵੀ ਤਾਂ ਛੇ ਮਹੀਨਿਆਂ ਬਾਅਦ ਸਾਨੂੰ ਰਿਪਲਾਈ ਕੀਤਾ ਸੀ। ਕਿ ਮਤਲਬ ਅਸੀਂ ਜਿਹੜੇ ਢਾਈ ਸਾਲ ਪਹਿਲਾਂ ਤੁਹਾਨੂੰ ਮੈਸੇਜ ਕਰ ਕਰਕੇ, ਅਸੀਂ ਤੁਹਾਡੀਆਂ ਮਿੰਨਤਾਂ ਕਰਕੇ ਵੀਰ ਜੀ ਭੇਜ ਦਿਓ, ਭਾਜੀ ਭੇਜ ਦਿਓ, ਮੈਂ ਤੁਹਾਨੂੰ ਸਾਰੀ ਚੈਟ ਜਿਹੜੀ ਆ ਤੁਸੀਂ ਉਹ ਪੜ੍ਹ ਲਿਓ ਕਿ ਮੈਂ ਕਿਤੇ ਵੀ ਇਹਨਾਂ ਨੂੰ ਕੋਈ ਅਪਸ਼ਬਦ ਨਹੀਂ ਬੋਲਿਆ ਕਿ ਠੀਕ ਹੈ ਯਾਰ ਕੋਈ ਬਿਜ਼ੀ ਹੋ ਸਕਦਾ, ਬਟ ਇੰਨਾ ਵੀ ਨਹੀਂ ਬਿਜ਼ੀ ਹੋ ਸਕਦਾ ਯਾਰ ਕਿ ਤੁਸੀਂ ਆਰਟਿਸਟ ਆਰਟਿਸਟ ਦੀ ਫੀਲਿੰਗ ਸਮਝੇ ਹੀ ਨਾ।
ਮੇਰਾ ਸਵਾਲ ਵੀ ਇਹੀ ਸੀ ਕਿ ਇੱਕ ਕਲਾਕਾਰ ਨੂੰ ਤੇ ਪਤਾ ਹੁੰਦਾ ਨਾ ਕਿ ਕਿੰਨੇ ਸ਼ਡਿਊਲ ਬਿਜ਼ੀ ਹੁੰਦੇ ਨੇ, ਹਰੇਕ ਬੰਦੇ ਦਾ ਆਪਣਾ ਸਮਾਂ ਵੀ ਹੈ, ਪੈਸਾ ਵੀ ਹੈ, ਬਰਬਾਦ ਨਹੀਂ ਹੋਣੇ ਚਾਹੀਦੇ। ਇੱਕ ਕਲਾਕਾਰ ਨੇ ਦੂਜੇ ਕਲਾਕਾਰ ਦੀ ਕੋਈ ਦਿਲ ਦੀ ਗੱਲ ਨਹੀਂ ਬੁੱਝੀ ਜਾਂ ਫਿਰ ਜਾਣ ਕੇ ਇਗਨੋਰ ਕੀਤਾ ਗਿਆ?
ਇੱਥੇ ਦੇਖੋ ਪਤਾ ਕੀ ਆ, ਇਹਨਾਂ ਨੇ ਮੇਰੇ ਤੋਂ ਸੱਤ ਤਿੰਨ ਸਾਲ ਪਹਿਲਾਂ ਸੱਤ ਲੱਖ ਰੁਪਇਆ ਲੈ ਲਿਆ। ਇਹਨਾਂ ਕੋਲ ਆਪਦੇ ਸਾਈਨ ਆਰਟਿਸਟ ਵੀ ਹੈਗੇ ਨੇ। It means ਇਹ ਸਾਡੇ ਤੋਂ ਪੈਸੇ ਲੈ ਕੇ ਆਪਦੇ ਆਰਟਿਸਟਾਂ ਤੇ ਪੈਸੇ ਲਾ ਰਹੇ ਆ, ਸਾਨੂੰ ਗਾਣੇ ਨਹੀਂ ਦੇ ਰਹੇ।
ਹੂੰ ਜੀ
ਤਾਂ ਮੁੱਦਾ ਤਾਂ ਇਹ ਵੀ ਹੈ ਨਾ। ਫਿਰ ਫਿਰ ਮੁੱਦਾ ਇਹ ਆ ਕਿ ਤਿੰਨ ਸਾਲ ਤੁਸੀਂ ਮੇਰੇ ਖਰਾਬ ਕਰਤੇ। ਸਾਡਾ ਪਹਿਲੇ ਡਿਜੀਟਲ ਜਿਹੜਾ ਹੈਗਾ ਡਿਸਟ੍ਰੀਬਿਊਟਰ ਉਹ ਹੋਰ ਕਿਸੇ ਕੋਲ ਸੀਗਾ, ਉੱਥੇ ਅਸੀਂ ਕਮਿਟਮੈਂਟ ਕੀਤੀ ਸੀਗੀ ਕਿ ਅਸੀਂ ਇੰਨੇ ਗਾਣੇ ਦਿਆਂਗੇ ਤੁਹਾਨੂੰ।
ਜੀ
ਸਾਡੀ ਉੱਥੇ ਕਮਿਟਮੈਂਟ ਖਰਾਬ ਹੋ ਗਈ, ਠੀਕ ਹੈ।
ਹੋ ਗਈ
ਸਾਡੀ ਇੱਧਰ ਵੀ ਵਿਗੜੀ, ਉੱਧਰ ਵੀ ਵਿਗੜੀ, ਦੋਨਾਂ ਸਾਈਡ ਵਿਗੜ ਗਈ।
ਜੀ।
Then ਅਸੀਂ ਦੂਜੇ ਡਿਸਟ੍ਰੀਬਿਊਟਰ ਨਾਲ ਕੰਮ ਕੀਤਾ, ਸਾਡੀ ਉੱਥੇ ਵੀ ਹੁਣ ਵਿਗੜ ਗਈ।
ਹਾਂਜੀ।
ਕਿਉਂ?
ਅੱਛਾ।
ਕਿਉਂਕਿ ਉਹ ਕਹਿੰਦੇ ਤੁਸੀਂ ਜਿੰਨੇ ਟਾਈਮ ਦੇ ਵਿੱਚ ਸਾਡੇ ਗਾਣੇ ਸੀਗੇ ਤੁਸੀਂ ਨਹੀਂ ਦਿੱਤੇ। ਹੁਣ ਪ੍ਰੋਬਲਮ ਆਰਟਿਸਟ ਨੂੰ ਕਿੱਥੇ ਆਉਂਦੀ ਆ? ਮੇਨ ਮੁੱਦਾ ਸੱਤ ਲੱਖ ਦਾ ਨਹੀਂ ਹੈਗਾ, ਮੇਨ ਮੁੱਦਾ ਇਹ ਆ ਕਿ ਤਿੰਨ ਸਾਲਾਂ ਦੇ ਵਿੱਚ ਜਿਹੜੇ ਆ ਤੁਸੀਂ ਸਾਨੂੰ ਗਾਣੇ ਨਹੀਂ ਦਿੱਤੇ, ਸਾਡੀ ਡਿਸਟ੍ਰੀਬਿਊਟਰ ਨਾਲ ਵੀ ਵਿਗੜ ਗਈ, first party distributor, not third party, ਕਿਉਂਕਿ third party is the Sky Digital, ਠੀਕ ਹੈ, ਜਿਹੜਾ ਵਾਰਨਰ ਨਾਲ ਉਹਨਾਂ ਦਾ ਕੰਟੈਕਟ, ਜਿਨ੍ਹਾਂ ਦਾ ਰੋਲਾ kaka ਜੀ ਨਾਲ ਜਾਂ Shree Brar ਨਾਲ ਰੋਲਾ, ਠੀਕ ਹੈ।
ਜੀ। ਹਾਂਜੀ ਜੀ ਜੀ
ਮੇਰੀ ਫਸਟ ਪਾਰਟੀ ਨਾਲ ਵਿਗੜ ਗਈ ਕਿਉਂਕਿ ਸਾਡੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਤਿੰਨ ਹੀ ਕੰਪਨੀਆਂ ਨੇ ਜਿਹੜੀਆਂ ਫਸਟ ਪਾਰਟੀ ਨੇ, ਜਾਂ ਯੂਨੀਵਰਸਲ ਹੋ ਗਈ, ਜਾਂ ਵਾਰਨਰਸ ਹੋ ਗਈ, ਜਾਂ ਬਲੀਵ ਹੋ ਗਈ।
ਜੀ ਜੀ ਜੀ। ਤੁਹਾਡੀ ਕਿੰਨਾ ਕਿੰਨਾ ਨਾਲ ਵਿਗੜ ਗਈ ਏ gur sidhu ਕਰਕੇ?
ਨਹੀਂ ਚਲੋ ਮੈਂ ਨਾਮ ਨਹੀਂ ਲੈਂਦਾ, ਬਟ ਸਾਡੀ ਦੋ ਨਾਲ ਤਾਂ ਵਿਗੜ ਗਈ, ਮੇਨ ਪਾਰਟੀ ਨਾਲ ਸਾਡੀ ਵਿਗੜ ਗਈ।
ਮੇਨ ਕ ਪਾਰਟੀ ਨਾਲ।
ਉਸ ਤੋਂ ਬਾਅਦ ਅਸੀਂ ਕੰਮ ਕਿਹਦੇ ਨਾਲ ਕਰੀਏ? ਥਰਡ ਥਰਡ ਜਿਹੜੀ ਆ ਉਹ ਹੈਗੀ ਆ ਥਰਡ ਪਾਰਟੀ ਦੇ ਥਰੂ, ਅਸੀਂ ਥਰਡ ਪਾਰਟੀ ਦੇ ਥਰੂ ਕੰਮ ਕਰਾਂਗੇ। ਅਸੀਂ ਇੰਨੇ ਇੰਨੇ ਪੈਸੇ ਲਾ ਕੇ ਤਿੰਨਾਂ ਸਾਲਾਂ ਦੇ ਵਿੱਚ ਅਸੀਂ ਕਿੰਨੇ ਪੈਸੇ ਕਰ ਸਕਦੇ? ਕਿਉਂਕਿ ਦੇਖੋ ਆਰਟਿਸਟ ਦਾ ਹੁੰਦਾ ਕਿ ਤੁਸੀਂ ਜਦੋਂ ਗਾਣੇ ਦਿੰਦੇ ਹੋ ਨਾ, ਤੁਹਾਡੀ ਕਮਿਟਮੈਂਟ ਹੁੰਦੀ ਹੈ, ਅਸੀਂ ਤੁਹਾਨੂੰ ਇੰਨੇ ਗਾਣੇ ਦੇ ਰਹੇ ਹਾਂ, ਤੁਸੀਂ ਇਹ ਕਰੋ ਤੇ ਇੰਨੇ ਪੈਸੇ ਸਾਡੇ ਤੋਂ ਲੈ ਲਓ।
ਜੀ। ਜਦੋਂ ਪ੍ਰੋਬਲਮ ਆ ਗਈ, ਸਮਝ ਆਉਂਦੀ ਹੈ ਤੁਹਾਡੇ ਨਾਲ ਹੋਇਆ ਕੀ ਤੇ ਕਿੱਥੇ ਜਾ ਕੇ ਵਿਗੜ ਜਾਂਦੀ ਹੈ, ਫਿਰ ਬੰਦਾ ਕਹਿੰਦਾ ਯਾਰ ਸੋਲਿਊਸ਼ਨ ਲੱਭੀਏ, ਆਪਾਂ ਪੈਣਾ ਨਹੀਂ ਨਾ ਝਗੜਿਆਂ ਦੇ ਵਿੱਚ, ਝਮੇਲਿਆਂ ਦੇ ਵਿੱਚ। ਸੋਲਿਊਸ਼ਨ ਵੱਲ ਜਦੋਂ ਤੁਰਦੇ ਹੋ ਤੇ ਕੀ ਨਜ਼ਰ ਆਉਂਦਾ ਹੈ, ਕਿਹੜਾ ਰਸਤਾ ਅਪਣਾਉਣ ਦੀ ਕੋਸ਼ਿਸ਼?
ਦੇਖੋ ਸੋਲਿਊਸ਼ਨ ਕੋਈ ਨਹੀਂ ਹੈਗਾ। ਮੈਂ ਤਿੰਨ ਸਾਲ ਵੇਟ ਕੀਤੀ। ਚਲੋ ਇਹ ਮੇਰੇ 'ਚ ਸਬਰ ਸੀਗਾ, ਕੋਈ ਆਰਟਿਸਟ ਤਿੰਨ ਸਾਲ ਵੇਟ ਨਹੀਂ ਕਰਦਾ, ਅਗਲਾ ਫਿਰ ਜ਼ੋਰ ਲਾਉਂਦਾ।
ਜੀ
ਐਟ the and ਉਹ ਜ਼ੋਰ ਵਾਲੀ ਗੱਲ ਵੀ ਤੁਹਾਨੂੰ ਦੱਸ ਦਾਂਗਾ ਮੈਂ। ਮੈਂ ਫਿਰ ਜਨਵਰੀ ਦੇ ਵਿੱਚ ਲਾਈਵ ਆਇਆ, ਮੈਂ ਆਪਦੇ ਜਜ਼ਬਾਤ ਰੱਖੇ, ਠੀਕ ਆ।
ਜੀ
ਬਟ ਚਲੋ ਉਦੋਂ ਮੀਡੀਆ ਦੇ ਵਿੱਚ ਨਹੀਂ ਆਈ ਗੱਲ। ਮੈਂ ਫਿਰ ਕਿਹਾ, ਮੈਂ ਕਿਹਾ ਯਾਰ ਚਲੋ ਮੈਨੂੰ ਇੱਕ ਦੋ ਜਣੇ ਚਲੋ ਸੱਜਣ ਮੈਂ ਚਲੋ ਯਾਰ ਨਿਬੇੜ ਲਓ, ਦੇਖ ਲਓ ਕਿਵੇਂ ਨਿਬੜਨੀ। ਬਟ ਅਸੀਂ ਅਸੀਂ ਵਿੱਚ ਪਾਏ ਬੰਦੇ।
ਜੀ
ਫਿਰ ਉਹ ਬੰਦਾ ਮੈਨੂੰ ਬੰਦਾ ਪੁੱਛਣ ਲੱਗ ਗਿਆ ਕਿ ਤੂੰ ਮੇਰੇ ਨਾਲ ਗੱਲ ਕਰ। ਉਹ ਬੰਦੇ ਨੇ ਮੈਨੂੰ ਕਾਲ ਵੀ ਕੀਤੀ। ਮੈਂ ਕਿਹਾ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ, ਮੇਰੀ ਗੁਰ ਸਿੱਧੂ ਮੇਰੇ ਨਾਲ ਡਾਇਰੈਕਟ ਗੱਲ ਕਰੇ, ਆਰਟਿਸਟ ਆਰਟਿਸਟ ਨਾਲ ਗੱਲ ਕਰੇ ਤਾਂ ਗੱਲ ਬਣਨੀ ਆ।
ਹੂੰ ਜੀ
ਮੈਂ ਥਰਡ ਪਾਰਟੀ ਨਾਲ ਗੱਲ ਨਹੀਂ ਕਰੂੰਗਾ। ਮੈਂ ਕਿਹਾ ਥਰਡ ਪਾਰਟੀ ਨਾਲ ਜੇ ਤੈਂ ਗੱਲ ਕਰਨੀ ਆ ਤੂੰ ਮੇਰੇ ਭਰਾ ਨਾਲ ਗੱਲ ਕਰ ਲਾ।
ਜੀ ਜੀ
ਇਹਨੇ ਫਿਰ ਚਾਰ ਦਿਨ ਫੋਨ ਨਹੀਂ ਚੱਕਿਆ, ਠੀਕ ਆ।
ਅੱਛਾ।
ਫਿਰ ਉਹ ਤੋਂ ਬਾਅਦ ਫਿਰ ਮੈਂ ਇਹਨੂੰ ਮੈਸੇਜ ਪਾਇਆ, ਮੈਂ ਕਿੰਨਾ ਕੁ ਟਾਈਮ ਫੋਨ ਨਹੀਂ ਚੱਕੇਗਾ?
ਹੂੰ
ਫਿਰ ਇਹਨੇ ਮੈਸੇਜ ਚੱਕਿਆ, ਫਿਰ ਉਹਨੂੰ ਗੱਲ ਦੱਸੀ। ਹੁਣ ਦੇਖੋ ਜਦੋਂ ਆਪਾਂ ਚੀਜ਼ਾਂ ਤਾਂ ਮੈਨੂੰ ਪਤਾ ਨੇ ਨਾ, ਇਹਨੇ ਮੈਨੂੰ ਜਿਹੜਾ ਗੁਰ ਸਿੱਧੂ ਆ, ਠੀਕ ਆ, ਹੁਣ ਇਹ ਜੇ ਤਿੰਨ ਸਾਲਾਂ ਦੇ ਵਿੱਚ ਮੈਨੂੰ ਪੰਜ ਗਾਣੇ ਨਹੀਂ ਦਿੱਤੇ, ਇਹਨਾਂ ਦੇ ਗਾਣੇ ਦੇਖ ਲਓ ਹਰ ਵੀਕ ਗਾਣਾ ਆ ਰਿਹਾ, ਦੂਜੇ ਮੰਥ ਬਾਅਦ ਐਲਬਮਾਂ ਆ ਰਹੀਆਂ ਨੇ।
ਜੀ ਹੂੰ ਹੂੰ ਜੀ
ਮਤਲਬ ਜਿਹੜੇ ਦੂਜੇ ਆਰਟਿਸਟ ਆ ਉਹਨਾਂ ਲਈ ਕੁਛ ਵੀ ਨਹੀਂ ਹੈਗਾ।
ਹੂੰ
ਤੁਸੀਂ ਆ ਮਤਲਬ ਆਦੇ ਆਦੇ ਗਾਣੇ ਤੱਕ ਹੀ ਸੀਮਿਤ ਹੋ, ਤੁਹਾਨੂੰ ਹੀ ਚਾਹੀਦੇ ਨੇ ਮਿਲੀਅਨ ਬਿਲੀਅਨ, ਦੂਜੇ ਆਰਟਿਸਟਾਂ ਦੀ ਰੋਟੀ ਹੈ ਨਹੀਂ।
ਜੀ ਹੂੰ ਹੂੰ
ਤਿੰਨ ਸਾਲਾਂ ਦੇ ਵਿੱਚ ਤੁਸੀਂ ਇਹ ਸਮਝੋ ਮੈਨੂੰ ਮੈਨੂੰ ਬਹੁਤ ਜ਼ਿਆਦਾ ਘਾਟਾ ਪਿਆ। ਮੈਂ ਤਿੰਨ ਸਾਲਾਂ ਦੇ ਵਿੱਚ ਇੰਨਾ ਕੁ ਪਿੱਛੇ ਗਿਆ। ਅੱਜ ਮੈਂ ਆਪਦਾ ਸਟਾਰਟ ਕਰਾਂ ਨਾ, ਮੈਨੂੰ ਛੇ ਮੰਥ ਲੱਗ ਜਾਣੇ ਆ ਦੁਬਾਰਾ ਤੋਂ ਸਟਾਰਟ ਕਰਦਿਆਂ ਕਰਦਿਆਂ।
ਜੀ
ਅੱਜ ਮੈਂ ਅੱਜ ਮੈਂ ਦੁਬਾਰਾ ਤੋਂ ਫਿਰ ਸਟਾਰਟ ਕਰਾਂ ਕਿ ਚਲੋ ਇਸ ਬੰਦੇ ਨਾਲ ਤਾਂ ਮੈਂ ਗੱਲ ਕੰਮ ਕਰਨਾ ਹੀ ਨਹੀਂ। ਅਸੀਂ ਤਾਂ ਇੱਥੋਂ ਤੱਕ ਕਹਿਤਾ, ਮੈਂ ਕਿਹਾ ਯਾਰ ਤੈਨੂੰ ਐਡਾ ਕੁ ਉਹ ਲੱਗਦਾ ਨਾ, ਅਸੀਂ ਤੇਰੇ ਗਾਣੇ ਵੀ ਡਿਲੀਟ ਕਰ ਦਿੰਦੇ ਹਾਂ ਜਿਹੜੇ ਤੂੰ ਦੋ ਗਾਣੇ ਦਿੱਤੇ ਆ ਨਾ, ਮੈਨੂੰ ਤੇਰੇ ਗਾਣੇ ਨਾਲ ਕੋਈ ਮਤਲਬ ਨਹੀਂ।
ਹੂੰ ਜੀ ਹੂੰ
ਮੈਂ ਕਿਹਾ ਜੇ ਤੂੰ ਸਾਡਾ ਸਕਾ ਨਹੀਂ ਹੈ ਨਾ, ਅਸੀਂ ਵੀ ਤੇਰੇ ਸਕੇ ਨਹੀਂ ਹੈਗੇ।
ਜਦੋਂ ਇਹ ਸਾਰਾ ਵਾਰਤਾਲਾਪ ਚੱਲ ਰਿਹਾ ਸੀ, ਡਾਇਲੋਗ ਚੱਲ ਰਿਹਾ ਸੀ, ਉਹਨਾਂ ਨੇ ਅੱਗੋਂ ਪਿਆਰ ਨਾਲ ਹੀ ਪੇਸ਼ ਆਉਂਦੇ ਰਹੇ ਜਾਂ ਕਿਤੇ ਨਾ ਕਿਤੇ ਤੁਹਾਡੇ ਉੱਤੇ ਦਬਕਾ ਵੀ ਚਲਾਉਂਦੇ ਸੀ?
ਦੇਖੋ ਉਹ ਗੱਲ ਗੱਲ ਇਹਨਾਂ ਨੇ ਕਦੋਂ ਸਟਾਰਟ ਕੀਤੀ ਆ? ਜਦੋਂ ਮੈਂ ਲਾਈਵ ਆਇਆ ਉਦੋਂ ਬਾਅਦ ਗੱਲ ਕਰਨੀ ਸਟਾਰਟ ਕੀਤੀ ਆ ਇਸ ਬੰਦੇ ਨੇ, ਬਦਨਾਮੀ ਨਾ ਹੋਵੇ।
ਵੀ ਬਦਨਾਮੀ ਨਾ ਹੋਵੇ।
ਹੁਣ ਲਾਸਟ ਮੈਸੇਜ ਤੁਸੀਂ ਦੇਖੋ, ਜੇ ਬੰਦਾ ਗਲਤ ਆ, ਚਲੋ ਦੋ ਸੁਣਨ ਨੂੰ ਕੀ ਆ।
ਹੂੰ
ਮੈਂ ਲਾਈਵ ਹੋਇਆ, ਮੈਂ ਸੁਣਾਈਆਂ ਇਹਨੂੰ ਵਾਵਾ, ਕਹਿੰਦਾ ਲੈ ਸਾਡੀ ਪੰਜਾਹ ਲੱਖ ਦੀ ਤਾਂ ਬੇਇੱਜ਼ਤੀ ਕਰਤੀ।
ਹੂੰ ਅੱਛਾ।
ਮਤਲਬ ਇਹ ਗੱਲ ਦੇਖੋ ਕਿ ਮਤਲਬ ਤੁਸੀਂ ਕਿਸੇ ਦਾ ਕਰੋੜਾਂ ਦਾ ਨੁਕਸਾਨ ਕਰਤਾ, ਤੁਸੀਂ ਤਿੰਨ ਸਾਲ ਬੰਦੇ ਦਾ ਕੈਰੀਅਰ ਖਤਮ ਕਰਤਾ ਤੁਸੀਂ, ਠੀਕ ਆ, ਤੁਹਾਨੂੰ ਤੁਹਾਡਾ ਪੰਜਾਹ ਲੱਖ ਦਾ ਨੁਕਸਾਨ ਹੋ ਗਿਆ।
ਹੂੰ
ਕਹਿੰਦਾ ਲੈ ਪੰਜਾਹ ਲੱਖ ਦੀ ਤਾਂ ਸਾਡੀ ਬੇਇੱਜ਼ਤੀ ਕਰਤੀ, ਤੇ ਤੁਸੀਂ ਕੰਮ ਹੀ ਕਿਉਂ ਕਰਦੇ ਹੋ ਬੇਇੱਜ਼ਤੀ ਵਾਲੇ, ਕੀ ਲੋੜ ਆ ਤੁਹਾਨੂੰ?
ਹੂੰ
ਐਟ the and ਇਹ ਮੈਸੇਜ ਮੈਂ ਆਪਦੇ ਬ੍ਰਦਰ ਨੂੰ ਨਹੀਂ ਦਿਖਾਇਆ ਸੀਗਾ।
ਜੀ
ਮੈਂ ਕਿਹਾ ਯਾਰ ਚੱਲ ਨਿਬੇੜ ਦੇ ਜਿੱਥੇ ਨਿਬੜਦੀ ਆ।
ਹੂੰ
ਉਹ ਮੰਗੀ ਆ ਜੀ ਪੈਸੇ ਕਿਵੇਂ ਦਿੱਤੇ ਆ, ਸਾਨੂੰ ਤਾਂ ਯਾਦ ਹੀ ਨਹੀਂ ਤੁਹਾਡੀ ਕਿੰਨੀ ਪੇਮੈਂਟ ਆਈ ਹੋਈ ਆ, ਤੁਸੀਂ ਕਿਵੇਂ ਕਿਵੇਂ ਕੀਤੀ ਆ।
ਅੱਛਾ ਅੱਛਾ।
ਕਹਿੰਦੇ ਸਾਨੂੰ ਅਕਾਊਂਟ ਵਾਲੀ ਪੇਮੈਂਟ ਵਿਖਾਓ।
ਹੂੰ
ਹੁਣ ਭਾਜੀ ਜਿਹਨੇ ਤਿੰਨ ਸਾਲ ਪਹਿਲਾਂ ਪੇਮੈਂਟ ਦਿੱਤੀ ਆ, ਹੁਣ ਉਹਨੂੰ ਇੱਦਾਂ ਯਾਦ ਨਹੀਂ ਰਹਿੰਦਾ ਨਾ ਕਿ ਸਾਨੂੰ ਜੇ ਇੰਨਾ ਹੀ ਪਤਾ ਹੋਵੇ ਕਿ ਯਾਰ ਇਹ ਬੰਦੇ ਨੇ ਸਾਨੂੰ ਖੱਜਲ ਕਰਨਾ ਤਾਂ ਅਸੀਂ ਲਿਖ ਲਈਏ ਯਾਰ ਕਿ ਇਹਨੂੰ ਇੱਦਾਂ ਪੇਮੈਂਟ ਦਿੱਤੀ ਹੋਈ ਆ, ਕਿੰਨੀ ਤਰੀਕ ਨੂੰ ਦਿੱਤੀ ਆ।
ਹੂੰ ਹੂੰ ਤੇ ਕਿੰਨੀ ਤਰੀਕ ਨੂੰ
ਉਹ ਸਾਨੂੰ ਹਫਤਾ ਲੱਗ ਗਿਆ ਸਾਨੂੰ ਪੇਮੈਂਟ ਕੱਢਦੇ ਕੱਢਦੇ ਕਿਹੜੇ ਅਕਾਊਂਟ 'ਚੋਂ, ਸਮਝਣ ਦੇ ਲਈ ਯਾਰ ਕਿਹੜੇ ਅਕਾਊਂਟ 'ਚੋਂ ਇਹਨਾਂ ਨੂੰ ਪੇਮੈਂਟ ਦਿੱਤੀ ਸੀਗੀ।
ਸਮਝਣ ਲਈ ਸਾਰਾ। ਹੂੰ
ਅਤੇ ਉਹ ਸਾਨੂੰ ਲੱਭ ਗਈ।
ਅੱਛਾ।
ਉਹ ਲੱਭੀ ਵੀ ਕਿੱਦਾਂ, ਮੈਂ ਜਿਸ ਦਿਨ ਪ੍ਰਿੰਟ ਕਢਾ ਕੇ ਲਿਆ ਮੈਨੂੰ ਪਹਿਲੇ ਦਿਨ ਤਾਂ ਦਿਖੀ ਨਹੀਂ ਉੱਪਰ।
ਅੱਛਾ। ਹੋਈ ਤੁਹਾਡੇ ਅਕਾਊਂਟ 'ਚ ਸੀ ਪੇਮੈਂਟ ਉਹਨਾਂ?
ਫਿਰ ਮੈਂ ਜਦ ਮੇਰੇ ਅਕਾਊਂਟ 'ਚ ਹੀ ਹੋਈ ਸੀ।
ਅੱਛਾ।
ਫਿਰ ਮੈਂ ਮਤਲਬ ਮੈਨੂੰ ਦਿਖੀ ਨਹੀਂ, ਫਿਰ ਮੈਂ ਅਚਾਨਕ ਹੀ ਮੈਂ ਮੈਂ ਕਿਹਾ ਇਹ ਤਾਂ ਲਿਖਿਆ ਫੁੱਲ ਐਲਬਮ ਪੇਮੈਂਟ, ਉਹ ਫਿਰ ਮੈਨੂੰ ਲੱਭ ਗਈ।
ਹਾਂਜੀ। ਹਾਂਜੀ।
ਮੈਂ ਕਿਹਾ ਠੀਕ ਆ, ਕਿਉਂਕਿ ਉਹ ਪੇ ਪੇਮੈਂਟ ਜਿਹੜਾ ਨਾ ਉਹਦੇ ਨਾਲ ਅਸੀਂ ਜਿਵੇਂ ਤਿੰਨ ਲੱਖ ਹੁੰਦਾ ਜਾਂ ਢਾਈ ਲੱਖ ਹੁੰਦਾ ਜਾਂ ਦੋ ਲੱਖ, ਉਹਦੇ ਨਾਲ ਨਾ ਟਵੰਟੀ ਫਾਈਵ ਐਕਸਟਰਾ ਲੱਗੇ ਹੋਏ ਸੀਗੇ, ਅਸੀਂ ਉਸ ਹਿਸਾਬ ਨਾਲ ਲੱਭ ਰਹੇ ਸੀਗੇ, ਉਹ ਵੀ ਨਹੀਂ ਲੱਭੀ।
ਹੂੰ ਅੱਛਾ। ਅੱਛਾ।
ਉਸ ਤੋਂ ਬਾਅਦ ਇਹ ਬੰਦਾ, ਮੈਂ ਫਿਰ ਵੀਰ ਨੂੰ ਕਿਹਾ, ਮੈਂ ਕਿਹਾ ਵੀਰ ਇਹ ਬੰਦੇ ਨੇ ਨਹੀਂ ਆਉਣਾ, ਮੈਂ ਕਿਹਾ ਆਪਾਂ ਨੂੰ ਇਸ ਨਾਲ ਮੱਥਾ ਮਾਰਨ ਦੀ ਨਹੀਂ ਲੋੜ।
ਹੂੰ
ਫਿਰ ਮੈਂ ਉਹਨੂੰ ਇਹ ਮੈਸੇਜ ਭੇਜਿਆ ਵੀਰੇ ਨੂੰ, ਮੈਂ ਕਿਹਾ ਵੀਰੇ ਇਹਨੇ ਲਾਸਟ ਮੈਸੇਜ ਇਹ ਕੀਤਾ ਸੀਗਾ ਕਿ ਬਾਈ ਰਿਕੁਐਸਟ ਆ ਡਾਇਰੈਕਟ ਹੀ ਦੇਖ ਲਓ, ਨੈੱਟ 'ਤੇ ਤਾਂ ਹਰ ਕੋਈ ਲਾਈਵ ਆ ਜਾਂਦਾ।
ਹੂੰ ਹੂੰ
ਫਿਰ ਦੇਖੋ, ਫਿਰ ਮੈਂ ਇੱਥੇ ਮੈਂ ਵੀ ਕਿਹਾ, ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਵੀਰੇ ਉਹਨੂੰ ਕਹਿ ਦੋ ਕੋਈ ਗੱਲ ਨਹੀਂ ਡਾਇਰੈਕਟ ਦੇਖ ਲਾਂਗੇ, ਯਾਰ ਗੋਲੀ ਥੋੜ੍ਹੀ ਮਾਰ ਦੂਗਾ।
ਹੂੰ ਹੂੰ ਅੱਛਾ।
ਹਾਂ ਡਾਇਰੈਕਟ ਦੇਖਣ ਦਾ ਮਤਲਬ ਕੀ ਆ, ਫੋਨ ਕਰਾ ਦੂਗਾ, ਕਰਾ ਲੇ, ਮਰਵਾ ਦੂਗਾ, ਕਿਆ ਹੈ, ਕੁਛ ਨਹੀਂ ਹੁੰਦਾ ਯਾਰ।
ਹੂੰ
ਕਿਸੇ ਨੇ ਕੋਈ ਮਤਲਬ ਜੇ ਕੋਈ ਕੰਮ ਕਰ ਰਿਹਾ ਯਾਰ ਤੁਹਾਡੇ ਨਾਲ ਤਾਂ ਤੁਸੀਂ ਉਹਨੂੰ ਬਾਅਦ 'ਚ ਠੀਕ ਹੈ ਜੇ ਤੁਸੀਂ ਗਲਤ ਹੋ ਚ ਚਾਰ ਸੁਣ ਵੀ ਤਾਂ ਲਓ, ਤੁਸੀਂ ਤਿੰਨ ਸਾਲ ਅਗਲੇ ਬੰਦੇ ਦੇ ਕੈਰੀਅਰ ਵੀ।
ਹੂੰ ਵੈਸੇ ਵੀ ਕਿਹਾ ਜਾਂਦਾ ਵੀ ਗਾਹਕ ਤੇ ਰੱਬ ਦਾ ਰੂਪ ਹੁੰਦਾ, ਤੁਸੀਂ ਤੇ ਉਹਨਾਂ ਲਈ ਇੱਕ ਤਰ੍ਹਾਂ ਦੇ ਗਾਹਕ ਹੀ ਸੀ, ਪੈਸੇ ਪੇ ਕੀਤੇ ਸੀ।
ਭਾਜੀ ਅਸੀਂ ਕੀ ਮਾੜਾ ਕਰਤਾ ਉਹਦਾ?
ਹੂੰ
ਸਾਡਾ ਮਾੜਾ ਇਹੀ ਆ ਕਿ ਅਸੀਂ ਉਹਨੂੰ ਤਿੰਨ ਸਾਲ ਕੋਈ ਇੱਦਾਂ ਦਾ ਕੋਈ ਅਪਸ਼ਬਦ ਨਹੀਂ ਬੋਲੇ ਕਿ ਤੂੰ ਤਰ੍ਹਾਂ ਕਰਕੇ।
ਹੂੰ
ਮੈਂ ਤਾਂ ਜਸਟ ਵੀਰੇ ਭਾਜੀ ਤੁਸੀਂ ਮੈਸੇਜ ਪੜ੍ਹਿਓ,
ਹੂੰ ਇਹ ਕਲਾਕਾਰ ਇੰਨੀ ਮੋਟੀ ਚਮੜੀ ਦੇ ਕਿਉਂ ਹੁੰਦੇ ਆ ਕਿ ਸਮਝਦੇ ਨਹੀਂ, ਉਹਨਾਂ ਨੂੰ ਐਂ ਲੱਗਦਾ ਵਿਦੇਸ਼ 'ਚ ਬੈਠੇ ਆ ਕੁਝ ਵਿਗੜਨਾ ਨਹੀਂ ਸਾਡਾ ਕਾਨੂੰਨੀ ਤੌਰ ਤੇ।
ਸੋਲਾਂ ਨਵੰਬਰ ਐਨੀ ਰਿਵਰਟ ਵੀਰ ਜੀ, ਐਨੀ ਰਿਵਰਟ ਵੀਰ ਜੀ, ਭਾਜੀ ਬਸ ਭੇਜਦਾ, ਮਤਲਬ ਇੱਦਾਂ ਹੀ ਲੰਘਦੇ ਗਏ ਦਸ ਦਸ ਗਿਆਰਾਂ ਮਹੀਨੇ।
ਮੇਰਾ ਸਵਾਲ ਸੀ ਕਿ ਵਿਦੇਸ਼ 'ਚ ਬੈਠੇ ਹੋਣ ਕਰਕੇ ਥੋੜ੍ਹੀ ਜਿਹੀ ਪਰਵਾਹ ਘੱਟ ਮੰਨਦੇ ਆ ਵੀ ਸਾਡਾ ਕਿਹੜਾ ਕੋਈ ਵਿਗੜ ਜਾਣਾ।
ਦੇਖੋ ਐਟ the and ਤਾਂ ਇੰਡੀਆ 'ਚ ਹੀ ਆਉਣਾ, ਤੁਸੀਂ ਚਾਹੇ ਬਾਹਰ ਬਹਿ ਜਾਓ, ਇੱਥੇ ਵੀ ਆਉਂਦੇ ਆ, ਕੋਈ ਇੱਦਾਂ ਥੋੜ੍ਹੀ ਆ ਕਿ ਉਹ ਬਾਹਰ ਥੋੜ੍ਹੀ ਬੈਠੇ ਹੋਏ ਆ, ਇੱਥੇ ਵੀ ਆਉਂਦੇ ਆ, ਦੋ ਦੋ ਤਿੰਨ ਤਿੰਨ ਮੰਥ ਲਾ ਕੇ ਜਾਂਦੇ ਆ।
ਹੂੰ ਹੂੰ
ਲਾਸਟ ਮੇਰੀ ਜਿਹੜੀ ਇਹਦਾ ਮੈਨੂੰ ਕਾਲ ਆਇਆ ਜਦੋਂ ਅਸੀਂ ਗਾਣਾ ਲੈਣਾ ਸੀਗਾ ਦੋ ਹਜ਼ਾਰ ਚੌਵੀ, ਇਹ ਮੈਨੂੰ ਕਹਿੰਦਾ ਗੁਰ ਸਿੱਧੂ ਦੀ ਨਾ ਸਿਸਟਰ ਦਾ ਵਿਆਹ ਤੇ ਭਾਜੀ ਇੱਕ ਬੜੀ ਵੱਡੀ ਪ੍ਰੋਬਲਮ ਹੋ ਗਈ।
ਜੀ।
ਮੈਂ ਇਹਦੇ ਤੋਂ ਮਾਸਟਰ ਮੰਗਿਆ ਨਾ ਗਾਣੇ ਦਾ,
ਹੂੰ ਅੱਛਾ।
ਕਹਿੰਦਾ ਭਾਜੀ ਗੁਰ ਸਿੱਧੂ ਦੀ ਸਿਸਟਰ ਦਾ ਵਿਆਹ ਤੇ ਇੱਦਾਂ ਇੱਦਾਂ ਕਰਕੇ ਨਾ ਤੁਹਾਡੀ ਫਾਈਲ ਜਿਹੜੀ ਨਾ ਕਰਪਟ ਹੋ ਗਈ। ਮੈਂ ਇਹਨੂੰ ਪੈ ਗਿਆ, ਮੈਂ ਕਿਹਾ ਯਾਰ ਤੂੰ ਮੈਨੂੰ ਇੱਕ ਗੱਲ ਦੱਸ, ਤੁਸੀਂ ਜਿਹੜੇ ਆਪਣੇ ਗਾਣੇ ਲੈ ਕੇ ਆਏ ਉਹ ਵੀ ਕਰਪਟ ਹੋ ਗਏ?
ਹੂੰ
ਉਸ ਚੀਜ਼ ਦਾ ਇਹਨੂੰ ਜਵਾਬ ਨਹੀਂ ਅੱਗੋਂ ਆਇਆ। ਮੈਂ ਕਿਹਾ ਵੀਰੇ ਤੁਸੀਂ ਐਂ ਕਰੋ, ਜਿਹੜਾ ਉੱਥੇ ਹੈਗਾ ਉਹਦੇ ਤੋਂ ਮੰਗਾ ਲਓ ਫਾਈਲ, ਕਿੱਡੀ ਕੁ ਵੱਡੀ ਗੱਲ ਹੈ, ਇੱਕ ਫੋਲਡਰ ਦੇ ਵਿੱਚ ਫਾਈਲ ਹੁੰਦੀ ਆ, ਤੁਸੀਂ ਉਹਨੂੰ ਰੱਖ ਕੇ ਪੇਸਟ ਕਰਨਾ ਜਾਂ ਵੀ ਟਰਾਂਸਫਰ ਮੰਗਾਉਣਾ, ਕਿੱਡੀ ਕੁ ਵੱਡੀ।
ਹੂੰ ਜੀ
ਫਿਰ ਕਹਿੰਦਾ ਭਾਜੀ ਉਹ ਲੀਡਾਂ ਪੱਟੀਆਂ ਹੋਈਆਂ ਉੱਥੇ ਤੇ ਉੱਥੇ ਕੋਈ ਵੀ ਨਹੀਂ ਹੈਗਾ।
ਹੂੰ
ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਮੈਂ ਕਿਹਾ ਯਾਰ ਆਪਾਂ ਕੰਮ ਹੀ ਨਹੀਂ ਕਰਨਾ ਤੇਰੇ ਨਾਲ।
ਇਨ ਦਾ ਐਂਡ ਆ ਕੇ ਜਦ ਜਿਹੜਾ ਇਹ ਪ੍ਰੋਬਲਮ ਸੀ ਨਾ, ਜਦੋਂ ਤੁਸੀਂ ਤੁਹਾਨੂੰ ਸਮਝ ਆ ਗਈ ਕਿ ਹੁਣ ਗੱਲ ਬਣਨੀ ਨਹੀਂ ਹੈ, ਫਿਰ ਇਨ ਦਾ ਐਂਡ ਆ ਕੇ ਤੁਸੀਂ ਪੁਲਿਸ ਕੰਪਲੇਂਟ ਕਦੋਂ ਕਰਦੇ ਹੋ? ਉਸ ਵਿੱਚ ਕੀ ਲਿਖਦੇ ਹੋ ਕਿ ਕੀ ਕੀ ਹੋਇਆ? ਸਾਰੀਆਂ ਗੱਲਾਂ ਲਿਖਦੇ ਹੋ, ਪੁਲਿਸ ਨੂੰ ਦਿੰਦੇ ਹੋ?
ਨਹੀਂ, ਪੁਲਿਸ ਕੰਪਲੇਂਟ ਦੇਖੋ ਪਤਾ ਕੀ ਆ, ਪੁਲਿਸ ਕੰਪਲੇਂਟ ਵੀ ਅਸੀਂ ਦਿਆਂਗੇ ਹੁਣ, ਪੁਲਿਸ ਦਿੱਤੀ ਨਹੀਂ ਹਾਲੇ ਮੈਂ, ਠੀਕ ਆ, ਅਤੇ ਹੁਣ ਅਸੀਂ ਦਿਆਂਗੇ, ਪੁਲਿਸ ਨੂੰ ਵੀ ਦਿਆਂਗੇ ਅਸੀਂ, ਜੋ ਸਾਡਾ ਜ਼ਿਲ੍ਹਾ ਅਸੀਂ ਉੱਥੇ ਵੀ ਦਿਆਂਗੇ ਕੰਪਲੇਂਟ, ਜੋ ਵੀ ਬਣਦੀ ਹੋਊਗੀ ਕਾਰਵਾਈ ਆਪਾਂ ਕਰਾਂਗੇ।
ਹੂੰ ਅੱਛਾ, ਦਿੱਤੀ ਨਹੀਂ ਹੈ। ਹੂੰ ਹੂੰ ਹੂੰ
ਦੇਖੋ ਸਾਨੂੰ ਐਟ the and ਚਲੋ ਆਪਾਂ ਇਹ ਵੀ ਕਹਿੰਦੇ ਕਿ ਅਸੀਂ ਸੱਤ ਲੱਖ ਰੁਪਇਆ ਵੀ ਦਿੱਤਾ ਹੋਇਆ, ਠੀਕ ਆ, ਸਾਡਾ ਤਿੰਨ ਸਾਲ ਕੈਰੀਅਰ ਵੀ ਇਹਨਾਂ ਨੇ ਖਰਾਬ ਕੀਤਾ, ਠੀਕ ਆ।
ਹੂੰ ਹੂੰ
ਸੋ ਦੋਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਕੰਪਲੇਂਟ ਦਿਆਂਗੇ ਕਿ ਸਾਨੂੰ ਇਹਨਾਂ ਨੇ ਹਰਾਸਮੈਂਟ ਕੀਤਾ, ਫਿਰ ਉੱਪਰੋਂ ਜਿਹੜਾ ਡਾਇਰੈਕਟ ਦੇਖਣ ਵਾਲਾ, ਠੀਕ ਆ, ਅਸੀਂ ਇਹ ਵੀ ਕੰਪਲੇਂਟ ਦਿਆਂਗੇ ਕਿ ਇਹ ਸਾਨੂੰ ਕਹਿੰਦੇ ਡਾਇਰੈਕਟ ਦੇਖ ਲਓ ਤੁਸੀਂ।
ਹੂੰ ਇੱਕ Nawab ਜੀ, ਇੱਕ ਗੱਲ ਹੋਰ ਦੱਸੋ, ਅਖੀਰਲਾ ਹੀ ਮੇਰਾ ਇਹੀ ਸਵਾਲ ਹੈ। ਇੱਕ ਤਾਂ ਤੁਸੀਂ ਇਸ ਪ੍ਰੋਬਲਮ ਦੱਸਤੀ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਹੋਇਆ ਕੀ, ਫਿਰ ਤੁਹਾਡਾ ਪੁਲਿਸ ਵਾਲਾ ਰਸਤਾ ਹੈ ਅਖਤਿਆਰ ਕਰੋਗੇ, ਕਾਨੂੰਨੀ ਲੜਾਈ ਲੜਨੀ ਹੈ। ਇੱਕ ਇਹਦੇ ਵਿੱਚ ਗੱਲ ਜਿਹੜੀ ਆਉਂਦੀ ਹੈ ਵਾਰ-ਵਾਰ ਕਿ ਕਿਉਂ ਨਾ ਇੱਕ ਬਾਡੀ ਇਸ ਤਰ੍ਹਾਂ ਦੀ ਹੋਵੇ ਕਿ ਕਲਾਕਾਰਾਂ ਦਾ ਕੋਈ ਵੀ ਵਿਵਾਦ ਫਸਾਦ ਸਾਹਮਣੇ ਆਉਂਦਾ ਹੈ, ਉਹਨੂੰ ਇੱਕ ਬਾਡੀ ਕਲਾਕਾਰਾਂ ਦੀ ਆਪਣੇ ਤੌਰ ਦੇ ਉੱਤੇ ਨਿਬੇੜ ਲਵੇ। ਇਸ ਤਰ੍ਹਾਂ ਦੇ ਕੋਈ ਕਲਾਕਾਰਾਂ ਨੇ ਹਮਦਰਦੀ ਪ੍ਰਗਟ ਕੀਤੀ ਕਿ ਅਸੀਂ ਤੇਰੇ ਨਾਲ ਖੜੇ ਹਾਂ ਯਾਰ?
ਨਹੀਂ ਨਹੀਂ, ਨਾਲ ਖੜਨ ਨੂੰ ਹੁਣ ਤੁਸੀਂ, ਮੈਂ ਅੱਜ ਬੋਲ ਰਿਹਾ, ਅੱਜ ਤੋਂ ਪਹਿਲਾਂ ਦੋ ਜਣੇ ਹੋਰ ਵੀ ਬੋਲੇ ਆ, Shree Brar ਵੀ ਬੋਲਿਆ, ਕਾਕਾ ਵੀ ਬੋਲਿਆ, ਕੌਣ ਖੜਾ ਉਹਨਾਂ ਦੇ ਨਾਲ?
ਜੀ ਹਾਂਜੀ। ਹੂੰ
ਮੈਨੂੰ ਮੈਨੂੰ ਕੋਈ ਦੱਸ ਦੇਵੇ ਕਿ ਜਦੋਂ ਸੁਨੰਦਾ ਜੀ ਦਾ ਰੌਲਾ ਪਿਆ, ਉਹ ਤਾਂ ਸਾਰਿਆਂ ਨੇ ਕਮੈਂਟ ਕੀਤੇ ਆ ਕਿ ਹਾਂਜੀ support to Sunanda, support to Sunanda, ਬਾਕੀਆਂ ਨੂੰ ਕਿਉਂ ਨਹੀਂ ਸਪੋਰਟ ਕਰਦੇ?
ਹੂੰ ਹੂੰ
ਕਿਉਂਕਿ ਉਹ ਲੇਡੀਜ਼ ਆ, ਠੀਕ ਆ, ਬੰਦਿਆਂ ਦੇ ਵੀ ਬੜੇ ਦੁੱਖ ਹੁੰਦੇ ਆ।
ਹੂੰ ਹੂੰ
ਬੰ ਅਸਲ ਵਿੱਚ ਪਤਾ ਕੀ ਆ, ਜਿਹੜੇ ਜੈਂਟਸ ਹੁੰਦੇ ਆ ਉਹ ਦੁੱਖ ਜ਼ਿਆਦਾ ਦੱਸਦੇ ਨਹੀਂ, ਠੀਕ ਹੈ ਜੀ।
ਹੂੰ
ਆਪਾਂ ਨੂੰ ਜਿਹੜੇ ਲੇਡੀਜ਼ ਦੇ ਦੁੱਖ ਹੁੰਦੇ ਉਹ ਬੜੇ ਝਲਕ ਕੇ ਬਾਹਰ ਆ ਜਾਂਦੇ ਯਾਰ ਕਿ ਰੋ ਪਈ, ਠੀਕ ਆ। ਹੁਣ ਉਹਨਾਂ ਦਾ ਤਾਂ ਮਸਲਾ ਨਿਬੜ ਗਿਆ ਨਾ, ਉਹ ਤਾਂ ਚੁੱਪ ਆਪਦਾ ਸਾਈਡ ਹੋ ਗਏ, ਠੀਕ ਆ।
ਹੂੰ ਜੀ
ਤਾਂ ਮਤਲਬ ਇਹ ਕੀ ਆ ਕਿ ਅਸੀਂ ਸਾਲ ਬਾਅਦ ਕਿਸੇ ਦਾ ਮਸਲਾ ਉਠਾਉਣੇ ਆ ਤਾਂ ਯਾਰ ਕੋਈ ਸਪੋਰਟ ਹੀ ਨਹੀਂ ਕਰਦਾ, ਉਹ ਵਿਚਾਰੇ ਵੀ ਕੀ ਕਰਨ।
ਹੂੰ
ਹੁਣ ਕਾਕਾ ਜੀ ਵੀ ਤਾਂ ਇਹਨਾਂ
ਫਿਰ ਇਹ ਗੱਲਾਂ ਹੀ ਆ ਕਹਿਣ ਦੀਆਂ ਵੀ ਜਿਹੜੇ ਵੱਡੇ ਵੱਡੇ ਕਲਾਕਾਰ ਬੋਲ ਰਹੇ ਆ ਕਿ ਨਹੀਂ ਜੀ ਆਓ ਜੀ ਤੁਸੀਂ ਸਾਡੇ ਨਾਲ ਗੱਲ ਕਰੋ, ਅਸੀਂ ਬਿਠਾ ਬਿਠਾ ਕੇ ਨਿਬੇੜਦੇ ਹਾਂ।
ਕਿੱਥੇ ਕੌਣ ਖੜਿਆ ਮੈਨੂੰ ਦੱਸ ਦਿਓ, ਕੌਣ ਖੜਾ ਉਹਨਾਂ ਨਾਲ?
ਹੂੰ
Shree Brar ਨਾਲ ਖੜਾ ਕੋਈ?
ਹੂੰ
ਦੱਸੋ। ਮਤਲਬ ਪ੍ਰੋਬਲਮ ਤਾਂ ਇਹੀ ਆ। ਜਦ ਮੈਂ ਇਹ ਕਹਿੰਦਾ, ਜੇ ਮੈਂ ਅੱਜ ਬੋਲਿਆ, ਮਤਲਬ ਮੈਨੂੰ ਤਾਂ ਕਿਸੇ ਤੋਂ ਉਮੀਦ ਹੀ ਹੈ ਨਹੀਂ ਖੜਨ ਦੀ। ਯਾਰ ਬਣਾਓ ਕੁਛ, ਬਣਨਾ ਚਾਹੀਦਾ, ਜਿੱਦਾਂ ਉਹ ਬਣੇ ਆਪਣਾ ਫੀਮੇਲ ਦੇ ਲਈ ਬਣਿਆ ਹੋਇਆ ਈਓ ਵਿੰਗ ਜੋ ਵੀ ਆ, ਯਾਰ ਜੈਂਟਸ ਲਈ ਵੀ ਬਣਨਾ ਚਾਹੀਦਾ।
ਹਾਂਜੀ ਜੀ ਜੀ ਹੂੰ ਹੂੰ ਜੀ
ਬੜੀਆਂ ਪ੍ਰੋਬਲਮ ਨੇ, ਦਬਾਇਆ ਜਾਂਦਾ, ਚਲੋ ਦਬਾਇਆ ਵੀ ਜਾਂਦਾ, ਧਮਕੀਆਂ ਵੀ ਮਿਲਦੀਆਂ, ਚਲੋ ਠੀਕ ਹੈ, ਸਾਰਾ ਕੁਛ ਹੀ ਚੱਲਦਾ।
ਬਹੁਤ ਸ਼ੁਕਰੀਆ ਜੀ।
ਧੰਨਵਾਦ।
ਤੇ ਕਲਾਕਾਰ Nawab ਜਿਨ੍ਹਾਂ ਨੇ ਆਪਣੀ ਗੱਲ ਦੱਸੀ ਹੈ ਕਿ ਸਾਡੇ ਨਾਲ ਹੋਇਆ ਕੀ, ਤੇ gur Sidhu ਮਿਊਜ਼ਿਕ ਡਾਇਰੈਕਟਰ ਦੇ ਉੱਤੇ ਦੋਸ਼ ਲੱਗੇ ਨੇ। ਦੇਖਦੇ ਆ ਕਿ ਦੂਜਾ ਪੱਖ ਸਾਹਮਣੇ ਆਉਂਦਾ ਕਿ ਨਹੀਂ ਆਉਂਦਾ। gur Sidhu ਮਿਊਜ਼ਿਕ ਡਾਇਰੈਕਟਰ ਨੂੰ ਵੀ ਚਾਹੀਦਾ ਕਿ ਸਾਹਮਣੇ ਆ ਕੇ ਦੱਸਣ ਕਿ ਉਹਨਾਂ ਨੇ ਇਸ ਤਰ੍ਹਾਂ ਕਿਉਂ ਕੀਤਾ। ਜੇਕਰ ਉਹ ਦੱਸਦੇ ਨੇ ਫੇਰ ਹੀ ਪਤਾ ਲੱਗੇਗਾ ਕਿ ਆਖਰਕਾਰ ਇਹ ਮਸਲਾ ਬਣਿਆ ਕਿਉਂ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, K B C Punjab, Chandigarh.